ਵਿਸਾਖੀ ਜੋ ਕਿ ਸਿੱਖ ਕੌਮ ਦਾ ਇੱਕ ਮਹਾਨ ਪੁਰਬ ਹੈ। ਕੱਲ੍ਹ ਆਪਾਂ ਵਿਚਾਰ ਸਾਂਝੀ ਕੀਤੀ ਸੀ ਕਿ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਹੀ ਇਹ ਵਿਸਾਖੀ ਦਾ ਜੋੜ ਮੇਲਾ ਗੁਰੂ ਘਰ ਦੇ ਵਿੱਚ ਪੱਕੇ ਤੌਰ ਤੇ ਮਨਾਉਣਾ ਸ਼ੁਰੂ ਹੋ ਚੁੱਕਿਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਜਦੋਂ ਇਸ ਸਿੱਖ ਕੌਮ ਨੂੰ ਅੰਤਮ ਛੋਹ ਦਿੱਤੀ, ਖਾਲਸੇ ਨੂੰ ਪ੍ਰਗਟ ਕਰਨ ਦੇ ਉਹ ਦਿਨ ਜਿਹੜਾ ਮੁਕਰਰ ਕੀਤਾ, ਉਹ ਦਿਨ ਵੀ ਜਿਹੜਾ ਸੀ ਉਹ ਵਿਸਾਖੀ ਦਾ ਸੀ, 30 ਮਾਰਚ ਸੰਨ 1699। ਇਸ ਤੋਂ ਪਹਿਲਾਂ ਸਤਿਗੁਰੂ ਜੀ ਨੇ ਹੁਕਮਨਾਮੇ, ਚਿੱਠੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕੱਢੀਆਂ ਨੇ ਕਿ ਇਸ ਵਿਸਾਖੀ ਦੇ ਉੱਤੇ ਵੱਧ ਤੋਂ ਵੱਧ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਠ ਹੋਵੇ। ਖਾਲਸੇ ਸਾਜਨਾ ਦੀ ਜਿਹੜੀ ਆਪਾਂ ਗੱਲ ਕਰਦੇ ਸੀ ਚੇਤੋ ਮਸੰਦ ਦੀ, ਕਿ ਮਸੰਦ ਪ੍ਰਥਾ ਜਿਹੜੀ ਸੀ ਉਹ ਕਰਪਟ ਹੋ ਚੁੱਕੀ ਸੀ। ਦੂਜੀ ਗੱਲ, ਆਪਾਂ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਇਤਿਹਾਸਕਾਰਾਂ ਤੋਂ ਇਹ ਗੱਲ ਜ਼ਰੂਰ ਸੁਣਦੇ ਹਾਂ ਕਿ ਜਦੋਂ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੋਈ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਦੋਂ ਸੀਸ ਭਾਈ ਜੈਤਾ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲੈ ਕੇ ਆਉਂਦਾ ਹੈ ਤੇ ਉਸ ਵਕਤ ਭਾਈ ਜੈਤਾ ਜਦੋਂ ਸੀਸ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਦਿੰਦਾ ਹੈ ਤੇ ਸਤਿਗੁਰੂ ਪੁੱਛਦੇ ਨੇ ਵੀ ਭਾਈ ਜੈਤਿਆ, ਉੱਥੇ ਹੋਰ ਕੋਈ ਨਹੀਂ ਸੀ? ਤੇ ਭਾਈ ਜੈਤਾ ਕਹਿੰਦਾ ਵੀ ਨਹੀਂ ਸਤਿਗੁਰੂ, ਸਿੱਖ ਪਛਾਣਿਆ ਨਹੀਂ ਸੀ ਜਾਂਦਾ। ਇਹ ਗੱਲ ਆਪਾਂ ਕਹਿ ਦਿੰਦੇ ਹਾਂ, ਪਰ ਇਹ ਨਿਰਧਾਰਤ ਹੈ, ਨਿਰਮੂਲ ਇਹ ਗੱਲ ਹੈ, ਕਿਉਂਕਿ ਜਦੋਂ ਆਪਾਂ ਇਹ ਗੱਲ ਆਉਂਦੇ ਹਾਂ ਵੀ ਉੱਥੇ ਸਿੱਖ ਪਹਿਚਾਣਿਆ ਨਹੀਂ ਸੀ ਜਾਂਦਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪਹਿਲਾਂ ਦੀ ਜਿਹੜੀ ਕਹਾਣੀ ਹੈ ਜਾਂ ਸਿੱਖੀ ਦੀ ਘਾੜਤ ਹੈ, ਪਹਿਲੇ ਗੁਰੂ ਸਾਹਿਬਾਨਾਂ ਦੀ ਕੀਤੀ ਹੋਈ ਜਿਹੜੀ ਮਿਹਨਤ ਹੈ, ਉਹ ਮਾਨੋ ਉਹਦੇ ਉੱਤੇ ਇਹ ਇੱਕ ਲਕੀਰ ਫੇਰਨ ਵਾਲੀ ਗੱਲ ਹੋਇਆ ਕਰਦੀ ਹੈ। ਜਦ ਕਿ ਆਪਾਂ ਕੱਲ੍ਹ ਵਿਚਾਰਿਆ ਸੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਹੀ ਸਿੱਖ ਦੀ ਘਾੜਤ ਘੜਨੀ ਆਰੰਭ ਹੋ ਚੁੱਕੀ ਸੀ। ਉਸ ਵਕਤ ਭਾਈ ਜੈਤੇ ਨੇ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੂੰ ਬਹੁਤ ਹੀ ਮਾਣ ਦੇ ਨਾਲ ਕਿਹਾ ਸੀ ਵੀ ਸਤਿਗੁਰੂ, ਤੁਹਾਡੇ ਸਿੱਖਾਂ ਨੇ ਕਮਾਲ ਕਰ ਦਿੱਤੀ, ਕਿਉਂਕਿ ਉਸ ਵਕਤ ਬਕਾਇਦਾ ਭਾਈ ਜੈਤੇ ਦੀ ਹੀ ਡਿਊਟੀ ਲੱਗੀ ਸੀ ਵੀ ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਚੁੱਕਣਾ ਸੀ ਤੇ ਅਨੰਦਪੁਰ ਸਾਹਿਬ ਪਹੁੰਚਣਾ ਸੀ। ਔਰ ਇਹ ਛੋਟਾ ਮੋਟਾ ਕੋਈ ਕੰਮ ਨਹੀਂ ਸੀ ਵੀ ਸੀਸ ਚੁੱਕ ਕੇ ਅਨੰਦਪੁਰ, ਆਪਾਂ ਕਹਿ ਦਿੰਦੇ ਹਾਂ ਵੀ ਬੜਾ ਸੌਖਾ ਹੋਵੇਗਾ, ਪਰ ਔਰੰਗਜ਼ੇਬ ਦੇ ਕਰੜੇ ਹੁਕਮ ਕੀਤੇ ਹੋਏ ਸਨ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਧੜ ਦਾ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰ ਦਰਵਾਜ਼ਿਆਂ ਦੇ ਉੱਤੇ ਟੰਗਣੇ ਨੇ। ਇਹੋ ਜਿਹੇ ਕਰੜੇ ਹੁਕਮ ਦੇ ਦੌਰਾਨ ਜਦੋਂ ਚੱਪੇ ਚੱਪੇ ਦੇ ਉੱਤੇ ਔਰੰਗਜ਼ੇਬ ਦੇ ਸਿਪਾਹੀ ਤਾਇਨਾਤ ਨੇ, ਕਿਸੇ ਆਮ ਮਨੁੱਖ ਦੀ ਕਹਾਣੀ ਨਹੀਂ ਸੀ ਵੀ ਉਹ ਸੀਸ ਚੁੱਕੇ ਤੇ ਅਨੰਦਪੁਰ ਸਾਹਿਬ ਲੈ ਕੇ ਆਏ। ਇਹ ਭਾਈ ਜੈਤਾ ਹੀ ਕਰ ਸਕਦਾ ਸੀ ਤੇ ਉਹਦੀ ਹੀ ਡਿਊਟੀ ਲੱਗੀ ਸੀ, ਉਸ ਤੋਂ ਬਗੈਰ ਹੋਰ ਕਿਸੇ ਨੇ ਸੀਸ ਨਹੀਂ ਸੀ ਚੁੱਕਣਾ। ਸਗੋਂ ਭਾਈ ਜੈਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਣ ਦੇ ਨਾਲ ਕਹਿੰਦਾ ਵੀ ਸਤਿਗੁਰੂ ਜੀ, ਤੁਹਾਡੇ ਸਿੱਖਾਂ ਨੇ ਕਮਾਲ ਕਰ ਦਿੱਤਾ। ਤੇ ਉਹ ਕਮਾਲ ਕੀ ਸੀ? ਵੀ ਕਿਸੇ ਮਨੁੱਖ ਨੂੰ ਆਰੇ ਦੇ ਨਾਲ ਚੀਰਿਆ ਜਾਣਾ, ਕਿਸੇ ਮਨੁੱਖ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਜਾਣਾ, ਕਿਸੇ ਸਿੱਖ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਜਾਣਾ। ਹਾਲਾਂਕਿ ਪੁਰਾਣੇ ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ, ਬਾਕੀ ਧਰਮਾਂ ਦੇ ਇਤਿਹਾਸ ਨੂੰ ਪੜ੍ਹਦੇ ਹਾਂ, ਯਾਦ ਰੱਖਿਓ ਜਿਸ ਆਗੂ ਨੂੰ ਸ਼ਹੀਦ ਕੀਤਾ ਜਾਣਾ ਸੀ ਸਮੇਂ ਦੇ ਹੁਕਮਰਾਨ ਵੱਲੋਂ, ਉਸ ਵਕਤ ਉਹਦੇ ਮੰਨਣ ਵਾਲੇ ਉਹਨਾਂ ਤੋਂ ਮੁਨਕਰ ਹੋ ਗਏ ਸਨ। ਉਹ ਭਾਵੇਂ ਮਨਸੂਰ ਦੀ ਗੱਲ ਕਰੀਏ, ਜਦੋਂ ਮਨਸੂਰ ਨੂੰ ਸਮੇਂ ਦੇ ਹੁਕਮਰਾਨ ਨੇ ਫਾਂਸੀ ਦੇ ਉੱਤੇ ਚੜਾਉਣਾ ਤੇ ਉਸ ਤੋਂ ਪਹਿਲਾਂ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਇਹਨੂੰ ਪੱਥਰ ਮਾਰ ਕੇ ਸੰਗਸਾਰ ਕਰਨਾ ਹੈ, ਪੱਥਰ ਮਾਰਨੇ ਨੇ। ਤੇ ਉਹਦਾ ਬਹੁਤ ਨਜ਼ਦੀਕੀ ਦਾ ਇੱਕ ਚੇਲਾ ਸ਼ਿਬਲੀ ਸੀ। ਹੁਣ ਸ਼ਿਬਲੀ ਨੇ ਸੋਚਿਆ ਵੀ ਜੇ ਬਾਕੀ ਲੋਕ ਪੱਥਰ ਮਾਰਦੇ ਨੇ ਤੇ ਜੇ ਮੈਂ ਨਾ ਮਾਰਿਆ ਤੇ ਸਮੇਂ ਦੇ ਹੁਕਮਰਾਨ ਨੇ ਮੈਨੂੰ ਸਜ਼ਾ ਦੇਣੀ ਆ ਵੀ ਇਹ ਮਨਸੂਰ ਵਾਲਾ ਪਾਸਾ ਰੱਖਿਆ ਹੋਇਆ ਇਹਨੇ, ਇਹਦਾ ਸੰਬੰਧ ਮਨਸੂਰ ਦੇ ਨਾਲ ਹੈ। ਉਹਨੇ ਸੋਚਿਆ ਵੀ ਮੈਂ ਪੱਥਰ ਤੇ ਕਾਹਨੂੰ ਮਾਰਨਾ, ਵੀ ਲੋਕ ਪੱਥਰ ਮਾਰਦੇ ਨੇ ਹੱਥ ਉੱਪਰ ਕਰਕੇ।
ਮੈਂ ਵੀ ਹੱਥ ਉੱਪਰ ਨੂੰ ਕਰਕੇ ਇੱਕ ਫੁੱਲ ਮਾਰ ਦਵਾਂ, ਲੋਕਾਂ ਦੀਆਂ ਨਜ਼ਰਾਂ ਵਿੱਚ ਵੀ ਇਹਨੇ ਵੀ ਕੁਝ ਮਾਰਿਆ ਹੈ, ਇੰਨੀ ਭੀੜ ਵਿੱਚ ਕਿੱਥੇ ਪਤਾ ਲੱਗੇਗਾ। ਕਹਿੰਦੇ ਨੇ ਉਸ ਵਕਤ ਸਿਬਲੀ ਨੇ ਮਨਸੂਰ ਦਾ ਬਹੁਤ ਨਜ਼ਦੀਕੀ, ਉਹਦਾ ਚੇਲਾ, ਉਹਨੂੰ ਪਿਆਰ ਕਰਨ ਵਾਲਾ, ਜਦੋਂ ਉਹਨੇ ਫੁੱਲ ਮਾਰਿਆ ਤੇ ਮਨਸੂਰ ਜਾਰੋ ਜਾਰ ਰੋ ਉੱਠਿਆ। ਮਨਸੂਰ ਕਹਿਣ ਲੱਗਾ ਵੀ ਬਾਕੀ ਤੇ ਲੋਕ ਅਣਜਾਣ ਨੇ, ਉਹ ਤੇ ਹੁਕਮਰਾਨ ਦਾ ਹੁਕਮ ਬਜਾ ਰਹੇ ਨੇ ਤੇ ਉਹ ਵੱਟੇ ਮਾਰ ਰਹੇ ਨੇ ਮੈਨੂੰ, ਮੈਨੂੰ ਸੰਗਸਾਰ ਕਰ ਰਹੇ ਨੇ, ਪਰ ਤੂੰ ਤੇ ਜਾਣਦਾ ਸੀ ਵੀ ਮੈਂ ਤੇ ਕੋਈ ਕਸੂਰ ਨਹੀਂ ਨਾ ਕੀਤਾ, ਤੂੰ ਮੇਰਾ ਅੱਤ ਦਾ ਨਜ਼ਦੀਕ, ਪਰ ਤੂੰ ਵੀ ਉਹੀ ਕਿਰਿਆ ਕੀਤੀ। ਤੇ ਸਿਬਲੀ ਨੇ ਕੇਵਲ ਇੰਨਾ ਹਕੂਮਤ ਦੀਆਂ ਨਜ਼ਰਾਂ ਤੋਂ ਬਚਣ ਵਾਸਤੇ ਕੇਵਲ ਫੁੱਲ ਮਾਰਿਆ ਸੀ ਤੇ ਮਨਸੂਰ ਜਾਰੋ ਜਾਰ ਰੋ ਉੱਠਿਆ ਸੀ। ਕਹਿਣ ਦਾ ਭਾਵ ਦੁੱਖ ਦੇ ਸਮੇਂ ਮਨਸੂਰ ਦਾ ਸਾਥ ਵੀ ਉਹਦਾ ਅੱਤ ਦਾ ਨਜ਼ਦੀਕ ਸ਼ਿਬਲੀ ਛੱਡ ਗਿਆ। ਫਿਰ ਭਾਵੇਂ ਸਰਮਦ ਫਕੀਰ ਦੀ ਗੱਲ ਲੈ ਲਈਏ, ਉਹਦਾ ਨਜ਼ਦੀਕੀ ਦਾ ਅਬਦੁੱਲਾ ਉਹ ਉਹਦਾ ਸਾਥ ਛੱਡ ਗਿਆ ਸੀ। ਸਰਮਦ ਫਕੀਰ ਉਹਨੂੰ ਕਤਲ ਕੀਤਾ ਗਿਆ 1666 ਦੇ ਵਿੱਚ ਤੇ ਉਹਦਾ ਚੇਲਾ ਸਰਮਦ ਉਹ ਵੀ ਉਹਦਾ ਸਾਥ ਛੱਡ ਗਿਆ। ਔਰੰਗਜ਼ੇਬ ਵੱਲੋਂ ਇਹ ਕਤਲ ਕੀਤਾ ਗਿਆ ਸੀ। ਫਿਰ ਆਪਾਂ ਜਦੋਂ ਹੋਰ ਪੀਰਾਂ ਫਕੀਰਾਂ ਜਾਂ ਆਗੂਆਂ ਦੀ ਗੱਲ ਕਰਦੇ ਹਾਂ, ਉਹ ਭਾਵੇਂ ਆਪਾਂ ਈਸਾ ਦੀ ਗੱਲ ਕਰੀਏ, ਈਸਾ ਦੇ ਨਾਲ ਉਸ ਵਕਤ 12 ਹੋਰ ਉਹਦੇ ਚੇਲੇ ਨੇ ਤੇ ਜਦੋਂ ਸਮੇਂ ਦੇ ਹੁਕਮਰਾਨ ਨੇ ਉਹਨੂੰ ਸਲੀਬ ਦੇ ਉੱਤੇ ਚਾੜ੍ਹਿਆ ਤੇ ਉਹਦੇ 12 ਚੇਲੇ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡਾ ਇਹ ਆਗੂ ਹੈ? ਉਹਦੇ 12 ਦੇ 12 ਹੀ ਚੇਲੇ ਜਿਹੜੇ ਸਨ ਉਹ ਮੁਨਕਰ ਹੋ ਗਏ। ਮੁਨਕਰ ਹੋ ਕੇ ਕਹਿਣ ਲੱਗੇ ਵੀ ਅਸੀਂ ਇਹਦੇ ਚੇਲੇ ਨਹੀਂ ਹੈ। ਅੱਜ ਵੀ ਤੁਸੀਂ ਵੇਖੋ 13ਵਾਂ ਨੰਬਰ ਈਸਾ ਦਾ ਸੀ ਤੇ ਉਹਨੂੰ ਸੂਲੀ ਦੇ ਉੱਤੇ ਚੜ੍ਹਾ ਦਿੱਤਾ ਗਿਆ, ਸਲੀਬ ਦੇ ਉੱਤੇ ਚੜ੍ਹਾ ਦਿੱਤਾ ਗਿਆ। ਅੱਜ ਵੀ ਈਸਾਈਅਤ ਦੇ ਅੰਦਰ ਈਸਾਈ ਲੋਕ ਜਿਹੜੇ ਨੇ ਉਹ 13 ਅੰਕ ਨੂੰ ਅਨਲੱਕੀ ਮੰਨਦੇ ਨੇ, ਮਾੜਾ ਮੰਨਦੇ ਨੇ। ਹਿੰਦੁਸਤਾਨ ਦੀ ਧਰਤੀ ਦੇ ਉੱਤੇ chandigarh ਇੱਕ ਈਸਾਈਅਤ ਮੰਨਣ ਵਾਲਾ ਇੰਜੀਨੀਅਰ ਸੀ ਤੇ ਉਹਨੇ 13 ਨੰਬਰ 13 ਸੈਕਟਰ ਜਿਹੜਾ ਸੀ ਉਹ chandigarh ਦਾ ਵੀ ਨਹੀਂ ਬਣਾਇਆ, ਕਿਉਂਕਿ ਇਹਨੂੰ ਡਿਜ਼ਾਈਨ ਕਰਨ ਵਾਲਾ ਇੱਕ ਈਸਾਈ ਧਰਮ ਦਾ ਪੈਰੋਕਾਰ ਸੀ, ਕਿਉਂਕਿ ਉਹ 13 ਨੰਬਰ ਨੂੰ ਅਨਲੱਕੀ ਮੰਨਦੇ ਨੇ। ਕਹਿਣ ਤੋਂ ਭਾਵ ਈਸਾ ਦੇ ਨਾਲ ਆਏ ਹੋਏ 12 ਚੇਲੇ ਉਹਦਾ ਮੁਨਕਰ ਹੋ ਗਿਆ ਵੀ ਇਹ ਸਾਡਾ ਆਗੂ ਨਹੀਂ ਹੈ। ਹੋਰ ਬਹੁਤਿਆਂ ਦੀ ਕਹਾਣੀ ਹੈ, ਮੈਂ ਉਧਰ ਨਾ ਜਾਵਾਂ, ਪਰ ਸਤਿਗੁਰੂ ਜੀ ਦੇ ਨਾਲ ਗਏ ਹੋਏ ਤਿੰਨ ਸਿੱਖ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਇਹ ਦੋਵੇਂ ਭਰਾ ਨੇ ਭਾਈ ਮਤੀ ਦਾਸ ਤੇ ਸਤੀ ਦਾਸ, ਇਹਨਾਂ ਤਿੰਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਬਕਾਇਦਾ ਇਹਨਾਂ ਦੇ ਕੋਲੋਂ ਪੁੱਛ ਕੀਤੀ ਗਈ ਵੀ ਤੁਸੀਂ ਆਪਣਾ ਧਰਮ ਤਬਦੀਲ ਕਰਦੇ ਹੋ?
ਤੇ ਜੇ ਸਿੱਖ ਕਹਿ ਲੈਂਦੇ ਵੀ ਅਸੀਂ ਧਰਮ ਤਬਦੀਲ ਕਰਦੇ ਹਾਂ, ਤੇ ਕਹਿਣ ਦਾ ਮਤਲਬ ਸੀ ਵੀ ਉਹ ਗੁਰੂ ਤੋਂ ਮੁਨਕਰ ਹੋ ਗਏ। ਪਰ ਗੁਰੂ ਕੇ ਸਿੱਖਾਂ ਨੇ ਮੌਤ ਪ੍ਰਵਾਨ ਕੀਤੀ। ਗੁਰੂ ਕੇ ਸਿੱਖ ਨੂੰ ਜੋ ਗੁਰੂ ਨਾਨਕ ਸਾਹਿਬ ਤੇ ਘਾੜਤ ਘੜੀ ਜਾ ਰਹੀ ਸੀ, ਗੁਰੂ ਕੇ ਸਿੱਖ ਉਸ ਵਕਤ ਜਿਹੜੇ ਸਨ ਉਸ ਘਾੜਤ ਵਿੱਚ ਨਿਪੁੰਨ ਸਨ ਤੇ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਤੇ ਦੇ ਦਿੱਤੀਆਂ, ਪਰ ਉਹ ਗੁਰੂ ਤੋਂ ਆਪਣਾ ਮੁਖ ਨਹੀਂ ਜੀ ਮੋੜਦੇ। ਗੱਲ ਲੰਮੀ ਨਾ ਕਰਾਂ, ਉਸ ਵਕਤ ਭਾਈ ਜੈਤੇ ਨੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਣ ਦੇ ਨਾਲ ਕਿਹਾ ਸੀ ਵੀ ਸਤਿਗੁਰੂ ਤੇਰੇ ਸਿੱਖਾਂ ਨੇ ਕਮਾਲ ਕਰ ਦਿੱਤੀ ਆਪਣੀਆਂ ਸ਼ਹਾਦਤਾਂ ਦੇ ਕਰਕੇ।